ਕਰਕੇ ਐਕੁਆਇਰ ਲੁੱਟ ਕੇ ਜ਼ਮੀਨਾ ਲੈ ਕੇ ਲੋਨ ਦਿੱਲੀ ਨੂੰ ਪਾਰ ਜਾਵਾਂਗੇ ਹਾਸਾ ਆਉਂਦਾ ਏ ਹਾਸਾ ਕਮਾਲ ਆ ਕੇਜਰੀਵਾਲ ਸਾਹਿਬ ਉ ਤਾਂ ਤੁਸੀਂ ਕਹਿੰਦੇ ਹੋ ਬਹੁਤ ਪੜੇ ਲਿਖੇ ਅਫਸਰ ਹੋ ਪਤਾ ਨਹੀਂ ਕਿਹੜੀ ਪੜਾਈ ਕਰਕੇ ਤੁਸੀਂ ਅਫਸਰ ਬਣਿਓ ਪੰਜਾਬ ਦਾ ਇਤਿਹਾਸ ਨਹੀਂ ਪੜਿਆ ਜੇ ਇਹ ਪੰਜਾਬੀ ਉਹ ਨੇ ਜਿਹੜੇ ਨਾਸਾਂ ਪੰਨ ਕੇ ਮੋੜਨਗੇ ਤੈਨੂੰ ਹੁਣ ਨਾਸਾਂ ਪੰਨ ਕੇ ਜੇ ਨਾਸਾਂ ਤੋੜ ਕੇ ਤੈਨੂੰ ਇੱਥੋਂ ਨਾ ਭਜਾਇਆ ਤਾਂ ਪੰਜਾਬੀ ਨਾ ਕਹੀਂ ਪੰਜਾਬੀ ਨਾ ਕਿਸਾਨ ਦੇ ਮੋਢੇ ਤੇ ਰੱਖਿਆ ਹੋਇਆ ਪਰਨਾ ਜੇ ਉਹ ਕਲਚ ਪਾ ਕੇ ਤੈਨੂੰ ਦਿੱਲੀ ਤੱਕ ਨਾ ਛੱਡ ਕੇ ਤਾਂ ਪੰਜਾਬੀ ਨਾ ਕਹੀਂ ਪੰਜਾਬ ਦੇ ਕਿਸਾਨਾਂ ਕੀ ਇਹ ਪਰਨਾ ਕੱਲਾ ਮੁੜਕਾ ਪੁੰਜਣ ਨੂੰ ਕਰਮੀ ਪੁੰਜਣ ਦੇ ਕੰਮ ਨਹੀਂ ਆਉਂਦਾ ਇਹ ਥੋੜੇ ਵਰਗੇ ਲਟੇਰਿਆਂ ਦੇ ਕਲਚ ਪਾ ਕੇ ਖਿੱਚਣ ਲਈ ਵੀ ਕੰਮ ਲੈਂਦੇ ਨੇ ਕਿਸਾਨ ਸੁਣਿਆ ਕਹਿੰਦੇ ਕੇਜਰੀਵਾਲ ਨੇ ਬਣਾਈ ਸਕੀਮ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਤੋਂ ਕਰਕੇ ਐਕਵਾਇਰ ਲੁੱਟ ਕੇ ਜ਼ਮੀਨਾਂ ਲੈ ਕੇ ਲੋਨ ਦਿੱਲੀ ਨੂੰ ਪਾਰ ਜਾਵਾਂਗੇ ਹਾਸਾ ਆਉਂਦਾ ਹੈ ਹਾਸਾ ਕਮਾਲਾ ਕੇਜਰੀਵਾਲ ਸਾਹਿਬ ਉਂ ਤਾਂ ਤੁਸੀਂ ਕਹਿੰਦੇ ਹੋ ਬਹੁਤ ਪੜੇ ਲਿਖੇ ਅਫਸਰ ਹੋ ਪਤਾ ਨਹੀਂ ਕਿਹੜੀ ਪੜ੍ਹਾਈ ਕਰਕੇ ਤੁਸੀਂ ਅਫਸਰ ਬਣਿਓ ਪੰਜਾਬ ਦਾ ਇਤਿਹਾਸ ਨਹੀਂ ਪੜਿਆ ਜੀ ਨਹੀਂ ਪੜਿਆ ਤੁਸੀਂ ਪੰਜਾਬ ਦਾ ਇਤਿਹਾਸ ਇਹ ਪੰਜਾਬੀ ਉਹ ਨੇ ਜਿਹੜੇ ਨਾਸਾ ਪਨ ਕੇ ਮੋੜਨਗੇ ਤੈਨੂੰ ਹੁਣ ਨਾਸਾਂ ਭੰਨ ਕੇ ਜੇ ਨਾਸਾਂ ਤੋੜ ਕੇ ਤੈਨੂੰ ਇੱਥੋਂ ਨਾ ਭਜਾਇਆ ਤਾਂ ਪੰਜਾਬੀ ਨਾ کہیں ਪੰਜਾਬੀ ਨਾ کہیں ਕੇਜਰੀਵਾਲ ਸਾਹਿਬ ਕਿਉਂਕਿ ਭਗਵੰਤ ਮਾਨ ਨੂੰ ਮੈਂ ਤਾਂ ਨਹੀਂ ਕਹ ਰਿਹਾ ਜਦਾ ਪੱਲੇ ਕੱਖ ਨਹੀਂ ਪੱਲੇ ਕੱਖ ਨਹੀਂ ਭਗਵੰਤ ਮਾਨ ਦੇ ਨਾਲ ਆਣਖਾ ਨਾਲ ਗੈਰਤਾ ਜਮਾਂ ਖਤਮ ਫੇਰ ਮੁਖਮਤਰੀਆ ਫੇਰ ਕਿਉਂਕਿ ਸੁਪਰ ਸਿਆਮ ਕੇਜਰੀਵਾਲਾ ਹਰ ਜਗ੍ਹਾ ਫੋਟੋਆਂ ਕੇਜਰੀਵਾਲ ਦੇ ਨੇ ਤੇ ਸਕੀਮਾਂ ਕੇਜਰੀਵਾਲ ਦੇ ਨੇ ਕੇਜਰੀਵਾਲ ਸਾਹਿਬ ਤੁਹਾਡੀ ਟੀਮ ਕੰਨ ਕੋਣ ਕਹਿ ਸੁਣ ਲਵੇ ਜਿਨ੍ਹਾਂ ਨੇ ਤੁਹਾਨੂੰ ਏ ਸੀ ਵਿੱਚ ਬੈਠ ਕੇ ਆ ਪਾਲਿਸੀ ਬਣਾ ਕੇ ਕਿਹਾ ਕਿ ਪੰਜਾਬ ਦੇ ਕਿਸਾਨਾਂ ਦੀ ਜ਼ਮੀਨਾਂ ਤੋਂ ਲੁੱਟ ਕੇ ਚੰਗਾ ਪੈਸਾ ਬਣਾ ਰਿਹਾ ਤੁਹਾਨੂੰ ਦੱਸਣਾ ਚਾਹੁੰਨਾ ਸਿਰਫ ਇੱਕ ਸ਼ਬਦ ਦੇ ਵਿੱਚ ਕਿ ਕਿਸਾਨ ਦੇ ਮੋਢੇ ਤੇ ਰੱਖਿਆ ਹੋਇਆ ਪਰਨਾ ਜਿਉਂ ਗੱਲ ਚ ਪਾ ਕੇ ਤੈਨੂੰ ਦਿੱਲੀ ਤੱਕ ਨਾ ਛੱਡ ਕੇ ਤਾਂ ਪੰਜਾਬੀ ਨਾ ਕਹੀਂ ਪੰਜਾਬ ਦੇ ਕਿਸਾਨਾਂ ਕੀ ਇਹ ਪਰਨਾ ਕੱਲਾ ਮੁੜਕਾ ਪੁੰਜ ਨੂੰ ਗਰਮੀ ਪੁੰਜਣ ਦੇ ਕੰਮ ਨਹੀਂ ਆਉਂਦਾ ਇਹ ਥੋਡੇ ਵਰਗੇ ਲਟੇਰਿਆਂ ਦੇ ਗਲ ਚ ਪਾ ਕੇ ਖਿੱਚਣ ਲਈ ਵੀ ਕੰਮ ਲੈਂਦੇ ਨੇ ਕਿਸਾਨ ਇੱਥੇ ਸੁਹਾਗਾ ਸੁਹਾਗਾ ਫੇਰ ਕੇ بڑے بڑے ਡਲਿਆਂ ਨੂੰ بڑے بڑے ਟੋਇਆਂ ਨੂੰ ਸਿੱਧੇ ਕਰ ਦਿੰਦੇ ਨੇ ਕਿਸਾਨ ਤੂੰ ਘਰੇ ਖੇਤੀ ਮੂੜੀਆਂ ਸੋ ਤੈਨੂੰ ਚੇਤਾਵਨੀ ਹੈ ਚੇਤਾਵਨੀ ਹੈ ਇੱਥੇ ਅੱਜ ਇੱਥੇ ਟਾਟਾ ਮਾਰਦਾ ਕੱਟ ਕਿਸਾਨਾਂ ਦਾ ਅਕਾਲੀ ਆਗੂਆਂ ਦਾ ਨੌਜਵਾਨਾਂ ਦਾ ਤੈਨੂੰ ਚੇਤਾਵਨੀ ਦਿੰਦਾ ਜਾਂ ਤਾਂ ਆਪਣੀ ਇਹ ਸਾਨੂੰ ਲੁੱਟਣ ਵਾਲੀ ਪਾਲਿਸੀ ਪਾਰਸ ਲੈ ਲੈ ਨਹੀਂ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਦੀ ਅਖਵਾਈ ਦੇ ਵਿੱਚ ਅੱਜ ਵਾਲਾ ਅੱਜ ਵਾਲਾ ਇਹ ਹੋ ਰਿਹਾ ਵਿਸ਼ਾਲ ਧਰਨਾ ਇਹ ਤੇਰੇ ਤਬੂਦ ਦੇ ਵਿੱਚ ਆਖਰੀ ਕਿਲ੍ਹ ਹੋਊਗਾ ਆਖਰੀ ਕਿਲ੍ਹ ਇੱਥੋਂ ਇੱਥੋਂ ਤੇਰੀ ਤੇਰੀ ਇਹ ਝੁੱਟੀ ਸਰਕਾਰ ਤੇਰੀ ਇਹ ਲੁੱਟਣ ਵਾਲੀਆਂ ਪੰਜਾਬ ਨੂੰ ਪਾਲਿਸੀਆਂ ਫੇਲ ਕਰਕੇ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਓੰਕਾਰ ਭਰ ਕੇ ਜਾਣਗੇ ਤੇ ਤੈਨੂੰ ਦੱਸ ਕੇ ਜਾਣਗੇ ਤੇ ਇੱਕ ਗੱਲ ਹੋਰ ਬਸ ਅੱਧੇ ਮਿੰਟ ਚ ਨਿਬੇੜ ਦੇਣਾ ਕਿਉਂਕਿ ਸਮਾਂ ਕੱਟਾ ਜੇ ਪਾਲਸੀ ਇਹ ਬਾਪਸ ਨਾ ਲਈ ਸਰਕਾਰ ਸੁਣ ਲਵੇ ਕੰਨ ਖੋਲ ਕੇ ਕੰਨ ਖੋਲ ਕੇ ਸੁਣ ਲਵੇ ਪੰਜਾਬ ਸਰਕਾਰ ਭਗਵੰਤ ਮਾਨ ਕੇਜਰੀਵਾਲ ਮੰਤਰੀ ਐਮ ਐਲ اے ਜੇ ਪਾਲਸੀ ਵਾਪਸ ਨਾ ਹੋਈ ਥੋਡੇ ਮੰਤਰੀ ਤੇ ਥੋਡੇ ਐਮਐਲਏ ਪਿੰਡ ਦੀ ਜੋਚ ਨਹੀਂ ਵੜਨੰਦਾਂ ਜੋਚ ਨਹੀਂ ਵੜਨੰਦਾਂ ਜੇ ਥੋਡੇ ਜੇ ਥੋਡੇ ਐਮਐਲਏ ਮੰਤਰੀ ਪਿੰਡ ਦੀ ਜੋਚ ਵੜ ਗਏ ਤਾਂ ਸਾਨੂੰ ਪੰਜਾਬੀ ਨਾਲ ਆਖਿਓ